ਜਦੋਂ ਬਾਬਾ ਰਾਮਦੇਵ ਵਾਲਾ ਮਸਲਾ ਕਾਂਗਰਸ ਸਰਕਾਰ ਨਿਬੇੜਨ ਗਈ ਸੀ, ਉਹਨਾਂ ਮੀਟਿੰਗ ਕਰਨ ਲਈ ਤਿੰਨ ਤਿੰਨ ਮੰਤਰੀ ਭੇਜੇ ਸੀ, ਏਅਰਪੋਰਟ ਤੇ ਉਹਦਾ ਸਵਾਗਤ ਕੀਤਾ ਸੀ ਤੇ ਦੂਸਰੇ ਪਾਸੇ ਫਿਰ ਫੋਰਸ ਵੀ ਤਿਆਰ ਕੀਤੀ ਸੀ ਕਿ ਜੇ ਭੱਜਿਆ ਤਾਂ ਕਿਵੇਂ ਫੜਨਾ, ਕੀ ਕਰਨਾ। ਸੋ ਸਾਰਿਆਂ ਨੇ ਕਾਰਵਾਈ ਦੇਖੀ ਉਹ ਸਲਵਾਰ ਪਾ ਕੇ ਭੱਜਣ ਵਾਲੀ। ਸੋ ਇਹਦਾ ਮਤਲਬ A B C ਸਾਰੇ ਪਲਾਨ ਤਿਆਰ ਸਰਕਾਰ ਦੇ ਹੁੰਦੇ। ਕੀ ਲੈਂਡ ਪੂਲਿੰਗ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਏਦਾਂ ਦੋ ਤਿੰਨ ਪਲਾਨ ਤਿਆਰ ਕਰੀ ਬੈਠੀ ਹੈ?
ਹੂੰ ਹੂੰ
ਇੱਕ ਪਾਸੇ ਲੁਭਾਉਣੀਆਂ ਗੱਲਾਂ ਹੋ ਰਹੀਆਂ, ਦੂਏ ਪਾਸੇ ਮਨੀਸ਼ ਸਿਸੋਦੀਆ ਪੰਜਾਬ 'ਚ ਆਮ ਆਦਮੀ ਪਾਰਟੀ ਦੇ ਐਮਐਲਏਆਂ ਨੂੰ ਰੱਟਾ ਰਟਾ ਰਹੇ ਨੇ, ਪਾਠ ਪੜ੍ਹਾ ਰਹੇ ਨੇ ਕਿ ਤੁਸੀਂ ਜਾ ਕੇ ਇਸ ਪਾਲਿਸੀ ਦਾ ਪਿੰਡਾਂ 'ਚ ਗੁਣਗਾਨ ਕਰਨਾ।
ਹੂੰ ਹੂੰ
ਤੇ ਉਧਰ ਸਤਿੰਦਰ ਜੈਨ ਜਿਹੜੇ ਸਹਾਇਕ ਇੰਚਾਰਜ ਨੇ, ਉਹ ਵਲੰਟੀਅਰ ਨੇ ਜਿਹੜੇ ਹੋਰ ਕੋਈ ਚੇਅਰਮੈਨ ਆ, ਕੋਈ ਜ਼ਿਲ੍ਹੇ ਦਾ ਪ੍ਰਧਾਨ ਆ, ਕੋਈ ਆਹ ਆਗੂ ਆ, ਉਹ ਆਗੂ ਆ, ਉਹਨਾਂ ਨੂੰ ਟ੍ਰੇਨਿੰਗ ਦੇ ਰਹੇ ਨੇ ਵਲੰਟੀਅਰ, ਕਿਉਂਕਿ ਪਾਰਟੀ ਵਰਕਰ ਨਾਲ ਕੋਈ ਢਾਂਚਾ ਤਾਂ ਹੈ ਨਹੀਂ ਇਹਨਾਂ ਕੋਲ। ਇਸ ਟ੍ਰੇਨਿੰਗ ਦੇ ਦੌਰਾਨ ਜਦੋਂ ਮਨੀਸ਼ ਸਿਸੋਦੀਆ ਐਮਐਲਏ ਨੂੰ ਇਹ ਪਾਠ ਪੜ੍ਹਾ ਰਹੇ ਸੀ ਕਿ ਆਹ ਨੁਕਤੇ ਦੀ ਆਹ ਤਾਰੀਫ ਕਰਨੀ ਹੈ, ਇਸ ਨੁਕਤੇ ਬਾਰੇ ਆਹ ਕਹਿਣਾ, ਲੈਂਡ ਪੂਲਿੰਗ ਦੇ ਹੱਕ 'ਚ ਇਦਾਂ ਕਹਿਣਾ, ਕਿਸਾਨਾਂ ਦੇ ਹਿਤੈਸ਼ੀ ਇਦਾਂ ਦੱਸਣਾ, ਤੇ ਕਹਿੰਦੇ ਜੀ ਐਮਐਲਏ ਨੇ ਹੱਥ ਖੜੇ ਕਰਾਤੇ ਕਿ ਵੀ ਪੰਜਾਬ ਦਾ ਕਿਸਾਨ ਸਾਨੂੰ ਪਤਾ ਹੈ, ਇਹ ਬੀਜੇਪੀ ਵਾਲਿਆਂ ਨੂੰ ਪੁੱਛ ਲਿਓ ਕਿਵੇਂ ਕੱਪੜੇ ਫੜਾਏ ਸੀ ਉਹਨਾਂ ਨੇ ਕਿਸਾਨ ਅੰਦੋਲਨ ਦੌਰਾਨ, ਅਸੀਂ ਤਾਂ ਨਹੀਂ ਜਾਣਾ।
ਜੀ।
ਕਹਿੰਦੇ ਬਹੁ ਗਿਣਤੀ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਸਿੱਧੇ ਜਨਤਕ ਤੌਰ ਤੇ ਲੋਕਾਂ 'ਚ ਜਾ ਕੇ, ਪਿੰਡਾਂ 'ਚ ਜਾ ਕੇ ਇਹਦਾ ਗੁਣਗਾਨ ਕਰਨ ਤੋਂ ਇਨਕਾਰ ਕਰ ਦਿੱਤਾ। ਜਿਵੇਂ ਭਾਰਤਮਾਲਾ ਪ੍ਰੋਜੈਕਟ ਦੇ ਵਿੱਚ ਕਈ ਕਿਸਾਨ ਧਿਰਾਂ ਕਹਿੰਦੀਆਂ ਸੀ ਸਾਨੂੰ ਅਜੇ ਜ਼ਮੀਨਾਂ ਤਾਂ ਸਾਥੋਂ ਲੈਣ ਤੇ ਆ ਗਏ ਤੁਸੀਂ, ਸਾਨੂੰ ਅਦਾਇਗੀ ਨਹੀਂ ਹੋਈ, ਅਜੇ ਪੈਸਾ ਨਹੀਂ ਮਿਲਿਆ, ਤੇ ਉੱਥੇ ਫਿਰ ਪੁਲਿਸ ਫੋਰਸ ਲਾ ਦਿੱਤੀ ਜਾਂਦੀ ਹੈ, ਕਿਸਾਨਾਂ ਨੂੰ ਖੇਤਾਂ 'ਚ ਭਜਾਉਣ ਦੀ, ਕੁੱਟਣ ਦੀ ਕਵਾਇਦ ਹੁੰਦੀ ਹੈ। ਕਹਿੰਦੇ ਪੁਲਿਸ ਦੀ ਇਹੋ ਜਿਹੀ ਟ੍ਰੇਨਿੰਗ ਵੀ ਚੱਲ ਰਹੀ ਹੈ, ਜੋ ਮਰਜ਼ੀ ਹੋਵੇ ਕੱਲ੍ਹ ਨੂੰ। ਉਹ ਕਹਿੰਦੇ ਉੱਥੇ ਏਰੀਆ ਵਾਈਜ਼ ਤੈਅ ਕਰਨ ਦੀ ਪਲਾਨ ਹੈ, ਇਹ ਪਲਾਨ ਤਿਆਰ ਕੀਤਾ ਦਿੱਲੀ ਵਾਲਿਆਂ ਨੇ ਕਿ ਵੀ ਜੇ ਇਕੱਠਾ ਕਬਜ਼ਾ ਲੈਣ ਜਾਓਗੇ ਤਾਂ ਫਿਰ ਪੁਲਿਸ ਖਿੱਲਰ ਜੂਗੀ, ਇਸ ਲਈ ਏਰੀਆ ਵਾਈਜ਼ ਤੈਅ ਕਰ ਲਓ, ਪੁਲਿਸ ਇੰਨੀ ਲਾ ਕੇ ਪਹਿਲਾਂ ਇਹ ਖੇਤ ਕਬਜ਼ਾਉਣੇ ਆ, ਫਿਰ ਇੱਥੇ ਲਾ ਕੇ ਕਬਜ਼ਾਉਣੇ ਆ, ਇੱਕ ਵਾਰ ਕਬਜ਼ਾ ਚ ਲਓ ਹੈ ਨਾ ਤੇ ਫਿਰ ਦੇਖਾਂਗੇ ਬਾਅਦ ਚੋਂ।